N R I T V ਨਾਲ ਜੁੜਿਓ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਮੇਅਰ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਮੇਅਰ ਦੀ ਚੋਣ ਨੂੰ ਲੈ ਕੇ ਵੱਡਾ ਫੈਸਲਾ ਲੈ ਲਿਆ ਗਿਆ। ਤਾਂ ਜਿੱਥੇ ਇੱਕ ਪਾਸੇ ਅਕਸਰ VOTING ਰਾਹੀਂ ਮੇਅਰ ਨੂੰ ਚੁਣਿਆ ਜਾਂਦਾ ਸੀ, ਪਰ ਉਸ ਤੋਂ ਹੁਣ ਉਲਟ ਜਿਹੜਾ ਹੱਥ ਖੜੇ ਕਰਕੇ ਹੀ ਜਿਹੜਾ ਮੇਅਰ ਨੂੰ ਚੁਣਿਆ ਜਾਇਆ ਕਰੇਗਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਚੰਡੀਗੜ੍ਹ ਪ੍ਰਸ਼ਾਸਕ ਜਾਣੀ ਕਿ ਰਾਜਪਾਲ ਗਵਰਨਰ ਗੁਲਾਬ ਚੰਦ ਕਟਾਰੀਆ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਕਿ ਜੋ ਅਕਸਰ ਹਰ ਸਾਲ ਜਿਹੜਾ ਕਿ ਕਾਫੀ ਜਿਹੜਾ ਘਮਾਸਾਨ ਜਿਹੜੇ ਆ ਮੇਅਰ ਦੀ ਚੋਣ ਸਮੇਂ ਪੈਂਦਾ ਸੀ ਅਤੇ ਵੱਡੇ ਇਲਜ਼ਾਮ ਆ ਜਿਹੜੇ ਉਹ ਬੀਜੇਪੀ ਤੇ ਲੱਗਦੇ ਸੀ ਜਾਂ ਇੱਕ ਦੂਜੇ ਪਾਰਟੀਆਂ ਤੇ ਵੱਡੇ ਦੋਸ਼ ਲੱਗਦੇ ਸੀ, ਤਾਂ ਉਹਨਾਂ ਦੋਸ਼ਾਂ ਦੇ ਦਰਮਿਆਨ ਇਹ ਵੱਡਾ ਫੈਸਲਾ ਲਿਆ ਗਿਆ ਕਿ ਹੁਣ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੈ ਜਿਹੜੀ ਉਹ VOTING ਰਾਹੀਂ ਨਹੀਂ ਸਗੋਂ ਹੱਥ ਖੜੇ ਕਰਵਾ ਕੇ ਚੋਣ ਹੈ ਜਿਹੜੀ ਉਹ ਕਰਵਾਇਆ ਕਰਵਾਈ ਜਾਇਆ ਕਰੇਗੀ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮੇਅਰ ਦੀ ਚੋਣ ਅਕਸਰ ਚਰਚਾ ਦਾ ਵਿਸ਼ਾ ਬਣਦੀ ਹੈ ਤੇ ਵੱਡੇ ਸਵਾਲ ਉਸ ਸਮੇਂ ਖੜੇ ਹੁੰਦੇ ਆ ਜਦੋਂ ਬੀਜੇਪੀ ਤੇ ਵੱਡੇ ਦੋਸ਼ ਜਿਹੜੀਆਂ ਵਿਰੋਧੀ ਪਾਰਟੀਆਂ ਲਗਾਉਂਦੀਆਂ ਨੇ। ਇੱਥੋਂ ਤੱਕ ਕਿ ਇੱਕ ਸਮਾਂ ਉਹ ਵੀ ਸੀ ਜਦੋਂ ਮੇਅਰ ਚੋਣ ਦਾ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ, ਤਾਂ ਸੁਪਰੀਮ ਕੋਰਟ ਵਿੱਚ ਜੋ ਇਲੈਕਸ਼ਨ ਅਧਿਕਾਰੀ ਸੀ ਅਨਿਲ ਮਸੀਹ, ਤਾਂ ਉਹਨਾਂ ਤੇ ਵੱਡੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਵੋਟਾਂ ਜਾਣ ਬੁੱਝ ਕੇ ਰੱਦ ਕਰ ਦਿੱਤੀਆਂ ਅਤੇ ਉਹ ਸਾਰਾ ਮਾਮਲਾ ਜਦੋਂ ਸੁਪਰੀਮ ਕੋਰਟ 'ਚ ਪਹੁੰਚ ਜਾਂਦਾ ਤਾਂ ਸੁਪਰੀਮ ਕੋਰਟ ਵੱਲੋਂ ਜਿਹੜੇ ਆ ਮੌਕੇ ਤੇ ਬੀਜੇਪੀ ਦਾ ਮੇਅਰ ਚੁਣਿਆ ਗਿਆ ਸੀ ਤਾਂ ਉਸ ਨੂੰ ਉਸ ਚੋਣ ਨੂੰ ਰੱਦ ਕਰ ਦਿੱਤਾ ਸੀ ਅਤੇ ਆਮ ਆਦਮੀ ਪਾਰਟੀ ਦੇ ਮੇਅਰ ਦੇ ਹੱਕ ਵਿੱਚ ਵੱਡਾ ਫੈਸਲਾ ਸੁਣਾਇਆ ਸੀ ਅਤੇ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦਾ ਮੇਅਰ ਜਿਹੜਾ ਇਕੱਠਾ ਚੁਣਿਆ ਜਾਂਦਾ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਸਭ ਦੇ ਦਰਮਿਆਨ ਹੁਣ ਵੱਡਾ ਫੈਸਲਾ ਜਿਹੜਾ ਲੈ ਲਿਆ ਗਿਆ, ਤਾਂ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਫੈਸਲਾ ਲਿਆ ਗਿਆ ਕਿ ਹੁਣ ਜਿਹੜਾ ਕਿ ਮੇਅਰ ਆ ਉਹ ਹੱਥ ਖੜੇ ਕਰਵਾ ਕੇ ਚੁਣਿਆ ਜਾਇਆ ਕਰੇਗਾ। ਤਾਂ deputy mayor, senior deputy mayor ਇਹਨਾਂ ਦੀ ਚੋਣ ਹੈ ਜਿਹੜੀ ਹੁਣ ਉਹ ਹੱਥ ਖੜੇ ਕਰਵਾ ਕੇ ਜਿਹੜੀ ਆ ਕਰਵਾਈ ਜਾਇਆ ਕਰੇਗੀ। ਤਾਂ ਇੱਥੇ ਇਹ ਵੀ ਸਵਾਲ ਖੜੇ ਹੋ ਰਹੇ ਆ ਕਿ ਹੁਣ ਜਿੱਥੇ ਇੱਕ ਪਾਸੇ ਜਦੋਂ VOTING ਹੁੰਦੀ ਸੀ ਤਾਂ ਉੱਥੇ ਬਹੁਤ ਸਾਰੇ ਮੇਅਰ ਜਾਂ ਐਮਸੀ ਜਿਹੜੇ ਆ ਉਹ ਪਰਦੇ ਵਿੱਚ ਹੋ ਕੇ ਆਪਣੀ VOTING ਦਿੰਦੇ ਸੀ, ਆਪਣਾ ਮਤ ਦਿੰਦੇ ਸੀ, ਪਰ ਹੁਣ ਜਦੋਂ ਸਰੇਆਮ ਹੱਥ ਖੜੇ ਕਰਵਾਇਆ ਜਾ ਕਰਵਾਇਆ ਕਰਵਾਏ ਜਾਇਆ ਕਰਨਗੇ ਤਾਂ ਉਸ ਸਮੇਂ ਬਹੁਤ ਸਾਰਾ ਜਿਹੜਾ ਸਾਹਮਣੇ ਤਸਵੀਰ ਬਣਿਆ ਕਰੇਗੀ। ਤਾਂ ਇਸ ਦੇ ਚੱਲਦਿਆਂ ਕੁਝ ਦਬਾਅ ਜਿਹੜਾ ਅਕਸਰ ਅਸੀਂ ਕਿਤੇ ਨਾ ਕਿਤੇ ਕਿਸੇ ਪਾਰਟੀ ਦਾ ਨਜ਼ਰ ਦੇਖਦੇ ਹਾਂ, ਤਾਂ ਉਹ ਦਬਾਅ ਦਰਮਿਆਨ ਕੌਣ ਹੱਥ ਖੜੇ ਕਰੇਗਾ ਇਹ ਵੀ ਇੱਕ ਦੇਖਣ ਵਾਲੀ ਗੱਲ ਹੋਏਗੀ। ਪਰ ਉਧਰ ਚੰਡੀਗੜ੍ਹ ਪ੍ਰਸ਼ਾਸਕ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਕਿ ਹੁਣ ਮੇਅਰ ਦੀ ਚੋਣ ਹੈ ਜਿਹੜੀ ਉਹ ਹੱਥ ਖੜੇ ਕਰਵਾ ਕੇ ਕੀਤੀ ਜਾਇਆ ਕਰੇਗੀ। ਤਾਂ mayor, deputy mayor, senior deputy mayor ਤਾਂ ਤਿੰਨੇ ਜਿਹੜੇ ਅਹੁਦੇ ਮੁੱਖ ਨੇ, ਤਾਂ ਇਹਨਾਂ ਤਿੰਨੇ ਅਹਿਮ ਅਹੁਦਿਆਂ ਦੇ ਲਈ ਚੋਣ ਹੈ ਜਿਹੜੀ ਹੁਣ ਹੱਥ ਖੜੇ ਕਰਵਾ ਕੇ ਹੋਇਆ ਕਰੇਗੀ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਅਕਸਰ ਚੰਡੀਗੜ੍ਹ ਦੀ ਮੇਅਰ ਦੀ ਚੋਣ ਸਮੇਂ ਵੱਡਾ ਘਮਾਸਾਨ ਪੈਂਦਾ ਹੈ ਤੇ ਵਿਰੋਧੀ ਪਾਰਟੀਆਂ ਬੀਜੇਪੀ ਤੇ ਵੱਡੇ ਇਲਜ਼ਾਮ ਲਗਾਉਂਦੀਆਂ ਨੇ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਜਾਂ ਵੱਖ-ਵੱਖ ਇਲਜ਼ਾਮ ਇੱਕ ਦੂਜੇ ਪਾਰਟੀਆਂ ਇੱਕ ਦੂਜੇ ਤੇ ਲਾਉਂਦੀਆਂ ਨੇ। ਤਾਂ ਅਜਿਹੇ ਵਿੱਚ ਹੁਣ ਕਿਸ ਤਰੀਕੇ ਨਾਲ ਚੋਣ ਹੋਏਗੀ? ਕੀ ਇਸ ਵਾਰ ਵੀ ਘਮਾਸਾਨ ਪਵੇਗਾ? ਕੀ ਇਸ ਵਾਰ ਵੀ ਕੋਰਟ ਦਾ ਰੁਖ ਕਰੇ ਕਰਨਗੀਆਂ ਵਿਰੋਧੀ ਪਾਰਟੀਆਂ? ਤਾਂ ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਪਰ ਕਿਤੇ ਨਾ ਕਿਤੇ ਜੋ ਵੱਡਾ ਫੈਸਲਾ ਜਿਹੜਾ ਉਹ ਗੁਲਾਬ ਚੰਦ ਕਟਾਰੀਆ ਰਾਜਪਾਲ ਵੱਲੋਂ ਪੰਜਾਬ ਅਤੇ ਚੰਡੀਗੜ੍ਹ ਪ੍ਰਸ਼ਾਸਕ ਵੱਲੋਂ ਜਿਹੜੇ ਆ ਉਹ ਸੁਣਾ ਦਿੱਤਾ ਗਿਆ ਹੈ।